ਜਿਸ ਤਰ੍ਹਾਂ ਤੁਹਾਨੂੰ ਹੁਣ ਦਿਖਾਇਆ ਹੈ, ਇੱਥੇ ਵੇਖੋ ਪੰਨੀਆਂ ਪਈਆਂ ਹੈ, ਨੌਜਵਾਨ ਜਿਹੜੇ ਆ ਨਸ਼ੇ ਦੇ ਵਿੱਚ ਗਲਤਾਨ ਹੋ ਰਹੇ। ਖਾਲੜਾ ਦੇ ਵਿੱਚ ਮਸ਼ਹੂਰ ਇੱਕ ਨਸ਼ੇ ਦਾ ਹੱਬ ਆ। ਭਲੀ ਭਾਂਤ ਸੀਆਈਡੀ ਨੂੰ ਵੀ ਪਤਾ, ਸਾਰਿਆਂ ਨੂੰ ਪਤਾ।
ਕਿੱਦਾਂ ਦਾ ਜੀ ਇੱਧਰ ਮਾਹੌਲ ਕਿੱਦਾਂ ਦਾ ਹੈਗਾ? ਨਸ਼ਾ ਨੁਸ਼ੇ ਦਾ ਕਿੱਦਾਂ ਜ਼ੋਰ ਹੈਗਾ ਕਿ ਹਿਸਾਬ ਦਾ ਹੀ ਠੀਕ ਹੀ ਆ?
ਮਾਹੌਲ ਏਦਾਂ ਵਾ ਜੀ, ਹੁਣ ਜੇ ਐਡਿਕਟਡ ਜਿਹੜੇ ਹੈਗੇ ਉਹ ਤੇ ਨਸ਼ੇ ਵਾਲੇ ਹੈਗੇ ਹੀ ਆ। ਮੇਨ ਚੀਜ਼ ਇਹ ਆ ਵੀ ਜਿਹੜੇ ਵੱਡੇ ਹੈਗੇ ਆ ਉਹ ਫੜੇ ਨਹੀਂ ਜਾਂਦੇ। ਪ੍ਰਸ਼ਾਸਨ ਵੱਲੋਂ ਤਾਂ ਇਹੀ ਆ ਵੀ ਸਾਨੂੰ ਸਾਡਾ ਸਾਥ ਦਿਓ। ਉਹਨਾਂ ਨੂੰ ਕਿਹਾ ਵਾ ਵੀ ਕੋਈ ਗੱਲ ਨਹੀਂ ਜੀ, ਤੁਹਾਡੇ ਨਾਲ ਆ, ਜਿੱਥੇ ਸਾਨੂੰ ਕੋਈ ਲੱਗਦਾ ਵਾ ਅਸੀਂ ਤੁਹਾਨੂੰ ਕਰਾਂਗੇ। ਹੁਣ ਆਮ ਜਨਤਾ ਜਿਹੜੀ ਉਹ ਜਾਣਕਾਰੀ ਦੇਣ ਤੋਂ ਡਰਦੀ।
ਵੀ ਪੁਲਿਸ ਨੂੰ ਸਾਰਾ ਹੀ ਪਤਾ ਹੁੰਦਾ ਹੈ ਕਿਹੜਾ ਵੇਚਦਾ ਕਿਹੜਾ ਨਹੀਂ ਵੇਚਦਾ।
ਮੈਂ ਨਾ ਜੀ ਮੇਰੀ
ਪੁਰਾਣੀਆਂ ਕਹਾਵਤਾਂ ਕਿ ਸਰਪੰਚ ਪਿੰਡ ਦੀ ਮਾਂ ਹੁੰਦੀ ਆ ਤੇ ਸਰਪੰਚ ਦੀ ਮਰਜ਼ੀ ਤੋਂ ਬਿਨਾਂ ਦੁੱਧ ਵੀ ਨਹੀਂ ਵੇਚ ਸਕਦਾ ਦੋਧੀ।
ਜੀ ਸਰਪੰਚ ਤੇ ਇਹੋ ਤਾਂ ਕਹਿ ਸਕਦਾ ਆਪਣੇ ਤੌਰ ਤੇ ਜਾਂ ਮਤਾ ਪਾ ਸਕਦਾ, ਭੈਣ ਭਰਾਵਾਂ ਨੂੰ ਕਹਿ ਸਕਦਾ।
ਜੀ ਜੀ।
ਜੇ ਹੁਣ ਸਰਪੰਚ ਆਖਾਂਗੇ ਵੀ ਅਗਲੇ ਪਾਸੇ ਕੋਈ ਹਥਿਆਰ ਲੈ ਕੇ ਕੋਈ ਰੋਕਣ ਚੱਲ ਜੂ, ਉਹ ਕਿਸੇ ਸਰਪੰਚ ਨੇ ਨਹੀਂ ਰੋਕਣਾ। ਜੇ ਆਮ ਪਬਲਿਕ ਨੂੰ ਆਪਣੇ ਬੱਚੇ ਪਿਆਰੇ ਆ ਤੇ ਸਰਪੰਚ ਨੂੰ ਵੀ ਓਨੇ ਹੀ।
ਸਰਪੰਚ ਸਾਹਿਬ ਸਤਿ ਸ੍ਰੀ ਅਕਾਲ ਜੀ, ਖਾਲੜਾ ਤੋਂ ਬੋਲ ਰਹੇ ਜੀ?
ਹਾਂਜੀ ਹਾਂਜੀ।
ਵੀਰ ਜੀ ਪੱਤਰਕਾਰ ਬੋਲ ਰਿਹਾ ਜੀ Punjabi Lok Channel ਤੋਂ।
ਹਾਂਜੀ ਹਾਂਜੀ।
ਵੀਰ ਜੀ ਇੱਥੇ ਆਪਣਾ ਮਤਾ ਮੁਤਾ ਪਾਇਆ ਕੋਈ ਆਪਣਾ ਜਿਹੜਾ ਨਸ਼ੇ ਵਿਰੁੱਧ ਰੌਲਾ ਰੱਪਾ ਵਾਹਵਾ ਪਿਆ ਨਾ ਪੰਜਾਬ ਆਪਣਾ ਸਰਕਾਰ ਵੱਲੋਂ?
ਹਾਂਜੀ, ਕੱਲ ਇੱਕ ਮੀਟਿੰਗ ਕੀਤੀ ਪੁਲਿਸ ਦੇ ਨਾਲ।
ਅੱਛਾ ਜੀ।
ਹਾਂਜੀ, ਤੇ ਉਹਦੇ ਵਿੱਚ ਮੈਂ ਸਾਰੇ ਪਿੰਡ ਵਾਲੇ ਕੁਛ ਮੈਂਬਰ ਤੇ ਕੁਝ ਤੇ ਇਕੱਠੇ।
ਜੀ ਜੀ।
ਹਾਂਜੀ ਹਾਂਜੀ।
ਲਿਖਤੀ ਰੂਪ ਚ ਮਤਾ ਪਾਇਆ ਕਿ ਉਦਾਂ ਹੀ?
ਹਾਂਜੀ,
ਲਿਖਤੀ ਰੂਪ ਚ ਮਤਾ ਪਾਇਆ ਕਿ ਉਦਾਂ ਹੀ?
ਨਹੀਂ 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 ਨਹੀਂ, ਲਿਖਤੀ ਰੂਪ ਚ ਨਹੀਂ ਪਾਇਆ ਜੀ।
ਅੱਛਾ ਅੱਛਾ। ਨਹੀਂ ਸਰਕਾਰ ਵੱਲੋਂ ਤਾਂ ਹਦਾਇਤਾਂ ਨਾ ਜੀ ਵੀ ਲਿਖਤੀ ਰੂਪ ਮਤੇ ਪਾਏ ਜਾਣ।
ਹਾਂਜੀ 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 ਹਾਂਜੀ। ਉਹ ਵੀ ਪਾ ਦਿਆਂਗੇ ਅੱਜ ਕੱਲ੍ਹ ਦੇ ਵਿੱਚ ਵਿੱਚ।
ਤੇ ਕਿੱਦਾਂ ਦਾ ਜੀ ਇੱਧਰ ਮਾਹੌਲ ਕਿੱਦਾਂ ਦਾ ਹੈਗਾ? ਨਸ਼ਾ ਨੁਸ਼ੇ ਦਾ ਕਿੱਦਾਂ ਜ਼ੋਰ ਹੈਗਾ ਕਿ ਹਿਸਾਬ ਦਾ ਹੀ ਠੀਕ ਹੀ ਆ?
ਮਾਹੌਲ ਏਦਾਂ ਵਾ ਜੀ, ਹੁਣ ਜੇ ਐਡਿਕਟਡ ਜਿਹੜੇ ਹੈਗੇ ਉਹ ਤੇ ਨਸ਼ੇ ਵਾਲੇ ਹੈਗੇ ਹੀ ਆ।
ਜੀ।
ਠੀਕ ਹੈ ਨਾ, ਹੁਣ ਉਹ ਜਿਹੜੇ ਆ ਐਡਿਕਟਡ ਜੇ ਕਿਸੇ ਨੂੰ ਦੇਖ ਪੈਂਦਾ ਤੇ ਉਹ ਹੈਗਾ ਵਾ ਨਸ਼ੇ ਦੇ, ਤੇ ਸਾਰਿਆਂ ਨੂੰ ਪਤਾ ਵਾ ਪੰਜਾਬ ਦਾ। ਤੇ ਮੇਨ ਚੀਜ਼ ਇਹ ਆ ਵੀ ਜਿਹੜੇ ਵੱਡੇ ਹੈਗੇ ਆ ਉਹ ਫੜੇ ਨਹੀਂ ਜਾਂਦੇ, ਤੇ ਜਿਹੜਾ ਨਸ਼ੇ ਦੇ ਲੱਤ 'ਚ ਲੱਗਾ ਵਾ ਉਹਦੇ ਉਹ ਹੋਰ ਨਾ ਨਸ਼ਾ ਮਿਲੂ ਨੇ ਕੋਈ ਨਾ ਕੋਈ ਆਪਣਾ ਹੀਲਾ ਵਸੀਲਾ ਤੇ ਕਰੀ ਜਾਣਾ।
ਜੀ। ਵੇਖੋ ਸਰ, ਆਪਾਂ ਉਹਨਾਂ ਨੂੰ ਤਾਂ ਕੁਝ ਕਹਿਣਾ ਹੀ ਨਹੀਂ ਨਾ, ਜਿਹੜੇ ਬੰਦੇ ਵਿਚਾਰੇ ਉਹ ਤੇ ਬਿਮਾਰ ਆ ਨਾ ਜੀ।
ਕਹਿ ਨਹੀਂ ਸਕਦੇ। ਹਾਂਜੀ ਹਾਂਜੀ, ਉਹ ਤੇ ਬਿਮਾਰ ਨੇ ਉਹਨੂੰ।
ਜਿਹੜੇ ਬੰਦਿਆਂ ਦੇ ਵਿਰੁੱਧ ਪਾਇਆ ਗਿਆ ਮਤਾ, ਉਹਨਾਂ ਦਾ ਕੀ ਹਾਲ ਆ? ਜਿਹੜੇ ਬੰਦੇ ਮਤਲਬ ਹੈਗੇ ਨੇ ਤਸਕਰ, ਉਹ ਉਹਨਾਂ ਬਾਰੇ ਦੱਸੋ ਕੁਝ ਹੈਗਾ ਕਿ ਨਹੀਂ ਹੈਗਾ?
ਨਹੀਂ, ਉਹਨਾਂ ਬਾਰੇ ਤੇ ਹੁਣ ਮੇਰੀ ਗੱਲ ਸੁਣੋ, ਉਹਨਾਂ ਬਾਰੇ ਤੇ ਹੈਗਾ ਵੀ ਉਹ ਤੇ ਆਪਾਂ ਆਪਣੇ ਤੌਰ ਤੇ ਕਰਾਂਗੇ।
ਜੀ।
ਜਿਹੜਾ ਕੋਈ ਸਾਹਮਣੇ ਮੰਨ ਲਓ ਲੱਗਦਾ ਵਾ ਵੀ ਕੋਈ ਆ ਹੈਗਾ ਬੰਦਾ ਖਰਾਬ ਕਰ ਰਿਹਾ ਪਿੰਡ ਨੂੰ, ਉਹਦੀ ਇਨਫੋਰਮੇਸ਼ਨ ਦੇ ਸਿੱਧੇ ਜਾਂ ਸਿੱਧੇ ਤੌਰ ਤੇ ਪੁਲਿਸ ਨੂੰ ਦਵਾਂਗੇ, ਅੱਗੇ ਪ੍ਰਸ਼ਾਸਨ ਦੀ।
ਨਹੀਂ ਕੋਈ ਅਨਾਉਂਸਮੈਂਟ ਵਗੈਰਾ ਜਾਂ ਕੋਈ ਹੋਰ ਕੁਛ ਨਾ ਕੁਛ ਕੋਈ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਜੀ? ਆਂਦੇ ਘਰ ਘਰ ਵੀ ਜਾ ਕੇ ਅਸੀਂ ਕਵਾਂਗੇ ਨਾ।
ਉਹ ਤੇ ਹੈਗਾ ਹੀ ਹੈ ਜੀ, ਉਹਨੇ ਕੋਸ਼ਿਸ਼ ਤੇ ਇਹੋ ਹੀ ਹੁੰਦੀ ਵੀ ਆਪਦਾ ਭੈਣ ਭਰਾ ਕੋਈ ਵੀ ਜਿੱਥੇ ਕੋਈ ਮਿਲਦਾ ਹਰ ਇੱਕ ਨੂੰ ਇਹੋ ਕਹੀਦਾ ਵੀ ਬਚੋ ਇਸ ਚੀਜ਼ ਤੋਂ, ਕਿਉਂਕਿ ਇਹ ਚੀਜ਼ ਤੇ ਜਿਹੜੀ ਮੰਨ ਲਓ ਅੱਜ ਕਿਸੇ ਦੇ ਘਰ ਲੱਗੀ ਆ, ਅੱਗੇ ਉਹ ਕੱਲ ਨੂੰ ਆਪਣੇ ਵੀ ਆਊਗੀ।
ਬਿਲਕੁਲ ਜੀ, ਇਹ ਤਾਂ ਹੈ ਹੀ ਹੈ ਜੀ।
ਆਹੋ, ਇੱਥੇ ਆ ਵੀ ਆਪਾਂ ਜੇ ਆਪਾਂ ਕਹੀਏ ਵੀ ਅਸੀਂ ਅਨਾਉਂਸਮੈਂਟ ਕਰਾ ਕੇ ਤੇ ਸਾਡਾ ਫਰਜ਼ ਅਦਾ ਹੋ ਗਿਆ, ਉਹ ਤੇ ਨਹੀਂ ਹੁੰਦਾ। ਫਰਜ਼ ਤੇ ਅਦਾ ਇਹੀ ਆ ਵੀ ਜਿੱਥੇ ਤੁਹਾਨੂੰ 10 ਮਿੰਟ ਮਿਲਦੇ, ਜੇ ਕੋਈ ਭੈਣ ਭਰਾ ਤੁਹਾਨੂੰ ਲੱਗਦਾ ਤੇ ਉਹਦੇ ਤੇ 10 ਮਿੰਟ ਲਾਓ। ਮੰਨ ਲਓ ਜੇ 10 ਮੈਂਬਰਾਂ ਨੂੰ ਕਹਿੰਦੇ ਜੇ 2 ਸੁਧਾਰ ਲਓਗੇ ਤੇ ਸਮਝ ਲਓ ਤੁਸੀਂ ਸਫਲ ਜੀ।
ਜੀ ਜੀ ਜੀ।
ਹਾਂਜੀ ਹਾਂਜੀ।
ਤੇ ਪ੍ਰਸ਼ਾਸਨ ਵੱਲੋਂ ਫਿਰ ਕੀ ਤੁਹਾਨੂੰ ਆਸ਼ਵਾਸਨ ਦਿੱਤਾ ਗਿਆ ਜੀ?
ਪ੍ਰਸ਼ਾਸਨ ਵੱਲੋਂ ਤੇ ਇਹੀ ਆ ਵੀ ਤੁਹਾਨੂੰ ਸਾਡਾ ਸਾਥ ਦਿਓ। ਉਹਨਾਂ ਨੂੰ ਕਿਹਾ ਵਾ ਵੀ ਕੋਈ ਗੱਲ ਨਹੀਂ ਜੀ, ਤੁਹਾਡੇ ਨਾਲ ਆ, ਜਿੱਥੇ ਸਾਨੂੰ ਕੋਈ ਲੱਗਦਾ ਵਾ ਅਸੀਂ ਤੁਹਾਨੂੰ ਕਰਾਂਗੇ। ਹੁਣ ਆਮ ਜਨਤਾ ਜਿਹੜੀ ਉਹ ਜਾਣਕਾਰੀ ਦੇਣ ਤੋਂ ਡਰਦੀ। ਉਹਨਾਂ ਨੂੰ ਕਿਹਾ ਵੀ ਜਨਤਾ ਤੋਂ ਅਸੀਂ ਕਲੈਕਟ ਕਰਾਂਗੇ।
ਵੇਖੋ ਜੀ, ਤੁਸੀਂ ਵੀ ਸਿਆਣੇ ਸਰਪੰਚ ਸਾਹਿਬ, ਵੇਖੋ ਇੱਕ ਮਿੰਟ, ਤੁਸੀਂ ਵੀ ਸਿਆਣੇ ਜੇ, ਐਡੀ ਲੰਮੀ ਚੌੜੀ ਕੌਣ ਜਾਂਦਾ, ਜਿਹੜਾ ਆਮ ਬੰਦਾ ਰਿਕਸ਼ਾ ਚਲਾਉਣ ਵਾਲਾ ਉਹ ਕਿੱਦਾਂ ਇਨਫੋਰਮੇਸ਼ਨ ਦੇ ਦੂਗਾ ਜੀ?
ਹਾਂਜੀ ਹਾਂਜੀ ਜੀ ਜੀ। ਮੈਂ ਨਾ ਜੀ ਕੋਈ ਨਹੀਂ ਜਾਂਦਾ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਜਾਂਦਾ। ਹੁਣ ਇਹੋ ਹੀ ਆ ਭੈਣ ਭਰਾਵਾਂ ਵੀ ਜੇ
ਪਰ ਲੋਕ ਤਾਂ ਇਹ ਵੀ ਗੱਲ ਕਹਿ ਰਹੇ ਨੇ ਜੀ, ਸੋਸ਼ਲ ਮੀਡੀਆ ਤੁਸੀਂ ਸੁਣਦੇ ਹੋਵੋਗੇ ਵੀ ਪੁਲਿਸ ਨੂੰ ਸਾਰਾ ਹੀ ਪਤਾ ਹੁੰਦਾ ਹੈ ਕਿਹੜਾ ਵੇਚਦਾ ਕਿਹੜਾ ਨਹੀਂ ਵੇਚਦਾ।
ਮੈਂ ਨਾ ਜੀ ਮੇਰੇ ਉਹ ਤੇ ਹੁਣ ਇਹ ਗੱਲ ਆਪਾਂ ਨੂੰ ਵੀ ਪਤਾ ਵਾ ਕਿ ਆ ਜੇ ਜਿਹੜਾ ਵੀ ਮੰਨ ਲਓ ਡਿਪਾਰਟਮੈਂਟ ਹੈ, ਇੰਟੈਲੀਜੈਂਸੀ ਹੈ, ਦੂਜੇ ਤੀਜਾ, ਜੇ ਗਵਰਨਮੈਂਟ ਇੰਨਾ ਖਰਚਾ ਕਰਦੀ ਹੈ ਤਾਂ ਇਹਨਾਂ ਚੀਜ਼ਾਂ ਕਰਕੇ ਕਰਦੀ।
ਜੀ।
ਉੱਥੇ ਇਹ ਹੋਣਾ ਇਸ ਚੀਜ਼ ਲਈ ਤੇ ਚਾਹੀਦਾ ਹੀ ਆ ਵੀ ਜੇ ਪ੍ਰਸ਼ਾਸਨ ਨੂੰ ਪਤਾ ਤੇ ਉਹ ਆਪਣੇ ਤੌਰ ਤੇ ਹੀ ਕਰੇ, ਲੋਕਾਂ ਨੂੰ ਇਸ ਨੂੰ ਪਬਲਿਕ ਨੂੰ ਇਨਵੋਲਵ।
ਇੱਕ ਸਵਾਲ ਤੁਹਾਡੇ ਵਾਸਤੇ ਵੀ ਹੈ ਜੀ ਕਿ ਲੋਕ ਨਾ ਇਹ ਵੀ ਗੱਲ ਕਹਿੰਦੇ ਵੀ ਪੁਰਾਣੀਆਂ ਕਹਾਵਤਾਂ ਕਿ ਸਰਪੰਚ ਪਿੰਡ ਦੀ ਮਾਂ ਹੁੰਦੀ ਆ ਤੇ ਸਰਪੰਚ ਦੀ ਮਰਜ਼ੀ ਤੋਂ ਬਿਨਾਂ ਦੁੱਧ ਵੀ ਨਹੀਂ ਵੇਚ ਸਕਦਾ ਦੋਧੀ।
ਜੀ। ਮੇਰੀ ਗੱਲ ਸੁਣੋ ਜੀ, ਇਹ ਚੀਜ਼ਾਂ ਜਿਹੜੀਆਂ ਕਹਾਵਤਾਂ ਹੀ ਨੇ।
ਜੀ।
ਮੰਨ ਲਓ ਹੁਣ ਅੱਜ ਇੱਕ ਸਰਪੰਚ ਹੀ ਆ, ਸਰਪੰਚ ਤੇ ਇਹੋ ਤਾਂ ਕਹਿ ਸਕਦਾ ਆਪਣੇ ਤੌਰ ਤੇ ਜਾਂ ਪਤਾ ਪਾ ਸਕਦਾ, ਭੈਣ ਭਰਾਵਾਂ ਨੂੰ ਕਹਿ ਸਕਦਾ।
ਜੀ ਜੀ।
ਜੇ ਹੁਣ ਸਰਪੰਚ ਆਖਾਂਗੇ ਵੀ ਅਗਲੇ ਪਾਸੇ ਕੋਈ ਹਥਿਆਰ ਲੈ ਕੇ ਅੱਗੋਂ ਰੋਕਣ ਚੱਲ ਜੂ, ਉਹ ਕਿਸੇ ਸਰਪੰਚ ਨੇ ਨਹੀਂ ਰੋਕਣਾ। ਜੇ ਆਮ ਪਬਲਿਕ ਨੂੰ ਆਪਣੇ ਬੱਚੇ ਪਿਆਰੇ ਆ ਤੇ ਸਰਪੰਚ ਨੂੰ ਵੀ ਓਨੇ ਹੀ।
ਬਿਲਕੁਲ ਜੀ ਬਿਲਕੁਲ, ਇਹ ਤੁਹਾਡੀ ਗੱਲ ਸਹੀ।
ਠੀਕ ਹੈ ਨਾ, ਤੇ ਸਰਪੰਚ ਇਹ ਕਰ ਸਕਦਾ ਵਾ। ਅੱਜ ਕੱਲ ਦੀ ਹੁਣ ਜੇ ਅਸੀਂ ਅਨਪੜ੍ਹਤਾ ਵਾਂਗੂ ਡਾਂਗ ਚੁੱਕ ਕੇ ਅਸੀਂ ਕਿਸੇ ਨੂੰ ਨਹੀਂ ਮਨਾ ਸਕਦੇ। ਠੀਕ ਹੈ ਨਾ, ਅਸੀਂ ਮੈਂਟਲੀ ਤੌਰ ਤੇ ਅਗਲੇ ਨੂੰ ਮਾਰੋ, ਉਹਦੇ ਵਿੱਚੋਂ ਅੰਦਰੋਂ ਨਸ਼ੇ ਦੀ ਲਤ ਨੂੰ ਖਤਮ ਕਰੋ।
ਜੀ।
ਜੇ ਅਸੀਂ ਆਖੀਏ ਵੀ ਅਸੀਂ ਉਹਦੇ ਗਾੜੀ ਦਰਵਾਜ਼ੇ ਗਾੜੀ ਡਾਂਗ ਲੈ ਕੇ ਖੜ ਜਾਂ, ਕਿਹਦੇ ਕਿਹਦੇ ਖੜਾਂਗੇ, ਖੜ ਜਾਂ।